ਪਹਿਲਣ ਵੀਰੇ, ਚਾਰ ਦੰਦ ਹੈ ਮੂੰਹ ਵਾਲੇ, ਪੰਦਰਾਂ ਕਿਲੋ ਕੰਡੇ ਵਾਲਾ ਦੁੱਧ ਦੇ ਦੂੰਗਾ ਮੈਂ, ਤਿਆਰ ਹੈ ਨਾ।
ਦੰਦੋਂ ਚੌਗੀ, ਸੂਆ ਪਹਿਲਾ, ਦੁੱਧ ਹਾਜ਼ਰ ਕਿੰਨਾ?
ਹਾਂ ਹਾਂ, ਪੰਦਰਾਂ ਕਿਲੋ ਕੰਡੇ ਵਾਲਾ ਦੁੱਧ ਹੈ ਵੀਰੇ ਵਾਲੇ।
ਲੈ ਸੱਜਣੋ, ਪਿੰਡ ਲੇਲ ਖੁਰਦ, ਤਹਿਸੀਲ ਲਹਿਰਾ ਗਾਗਾ ਤੇ ਜ਼ਿਲ੍ਹਾ ਸੰਗਰੂਰ ਤੋਂ ਨਾ ਬਾਈ ਕਾਲੇ ਕੋਲੋਂ ਮੰਨ ਲਓ ਝੋਟੀਆਂ ਤਿੰਨ ਦਿਖਾ ਦਾਂਗੇ। ਇੱਕ ਤਾਂ ਦਿਖਾ ਦਾਂਗੇ ਮੀਣੀ ਕੱਟੀ, ਪੰਦਰਾਂ ਕਿਲੋ ਦੇ ਲਗਭਗ ਦੁੱਧ ਤਿਆਰੀ ਵਾਲਾ, ਤੇ ਇੱਕ ਦਿਖਾ ਦਾਂਗੇ ਮੋਹਰਾ ਚ ਪੈਂਦੀ ਝੋਟੀ, ਤੇ ਇੱਕ ਤੁਹਾਨੂੰ ਨਾ ਬੂਰੀ ਦਿਖਾ ਦਾਂਗੇ, ਤੇਲੀਆ ਬੂਰੀ, ਬੂਰੀ ਇਹ ਕੱਟੀ ਨਾਲ।
ਕੱਟੀ ਨਾਲ। ਹਾਂ ਬਾਈ,
ਤੇ ਬਾਕੀ ਡਿਟੇਲ ਬਾਈ ਨੂੰ ਪੁੱਛ ਲਾਂਗੇ। ਆ ਜਾ ਕਾਲੇ ਉਰਲੇ ਬੰਨੇ। ਹੋਰ ਕਿਵੇਂ ਆ?
ਠੀਕ ਠਾਕ ਵੀਰੇ, ਚੜ੍ਹਦੀ ਕਲਾ ਐਨ ਵੀਰੇ, ਕਿਰਪਾ ਹੈ ਬਾਬੇ ਦੀ।
ਚੜ੍ਹਦੀ ਕਲਾ ਚੱਲਦਾ, ਮਾਰੋ ਮਾਰ ਕੰਮ।
ਚੱਲਦਾ ਚਲੋ ਬਾਈ, ਚੱਲੇ ਜਾਂਦੇ ਆ।
ਠੀਕ ਆ, ਡੰਗ ਜਾ ਲਈ ਜਾਂਦਾ।
ਹੈ ਕੱਛੂ ਦੀ ਕੱਛੂ ਦੀ ਚਾਲ ਆ, ਕੱਛੂ ਵਾਲੀ ਠੀਕ ਹੈ।
ਠੀਕ ਆ ਗੱਲ, ਆ ਜਾ ਆ ਜਾ ਉਹਨਾਂ ਨੂੰ ਆ ਜਾ।
ਖਰਗੋਸ਼ ਵਾਲੀ ਦਮ ਕਢਾ ਲਾਂਗੇ।
ਨੰਬਰ ਬੋਲ ਤੇਰਾ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ ਨੜਿਨਵੇਂ ਚਾਰ ਸੌ ਤਰਾਨਵੇਂ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ। ਫਿਰ ਅੱਜ ਤਿੰਨ ਨੇ, ਤਿੰਨੇ ਅੱਡੋ ਅੱਡ ਬ੍ਰਾਂਡ ਨੇ।
ਦੋ ਝੋਟੀਆਂ ਹੈਗੀਆਂ ਤੋਕੜਾਂ ਗੱਭਣਾਂ ਦੀਆਂ, ਉਹ ਸਿੱਧੀ ਕੱਲ ਬੰਦੇ ਨੇ ਲੈ ਲਈਆਂ, ਅੱਜ ਜਾਣਗੀਆਂ ਕੱਲ, ਮਤਲਬ ਕਿ ਹਾਂ ਅੱਜ ਹੁਣ ਭੇਜਾਂਗੇ।
ਹਾਂਜੀ, ਠੀਕ ਹੈ। ਹੁਣ ਦਿਖਾਵਾਂਗੇ ਤਿੰਨ, ਬੂਰੀ, ਕੁੰਡੀ ਤੇ ਮੀਣੀ,
ਹਾਂ ਹਾਂ, ਤਿੰਨੀ ਅੱਡੋ ਅੱਡ।
ਅੱਡੋ ਅੱਡ ਬ੍ਰਾਂਡ ਨੇ।
ਹਾਂ,
ਲੈ ਸਾਈਡ ਨੂੰ ਰਹੀ ਹੁਣ ਤੇ ਇੱਕ ਵਾਰੀ ਲੱਭੀ ਬੂਰੀ ਤੇ ਕੈਮਰਾ ਮਾਰ ਕੇ ਯਾਰ ਤਸੱਲੀ ਜੀ ਭਰਾਵਾਂ ਦੀ ਕਰਾ ਦੇ।
ਪੂਰੀ ਵੱਡੀ ਝੋਟੀ ਹੋਊਗੀ ਬਾਈ ਸਾਰੀ ਯਾਰ।
ਨਾਲ ਆ ਗਈ ਕੱਟੀ ਹਨਾ, ਕੱਦ ਚੰਗਾ, ਲੰਬੀ ਵੀ ਚੰਗੀ, ਥਣ ਦਾ ਸਾਈਜ਼ ਵੀ ਸੋਹਣਾ ਰੱਖਦੀ ਆ।
ਹਾਂ, ਸਾਰੀ ਉਹ ਚੰਗੀ ਹੈ।
ਸੂਆ ਕਾਲੇ, ਸੂਆ ਦੂਜਾ, ਤੇ ਇੱਥੋਂ ਲੱਭੀ ਮਾਰਦੀ ਪਛਾਣ ਤੋਂ ਕੈਮਰਾ, ਤੇ ਇੱਥੋਂ ਇੱਥੋਂ ਕਰਾ ਦੇ ਚੈੱਕ।
ਸੂਆ ਦੂਜਾ ਵੀਰੇ,
ਸੂਆ ਦੂਜਾ, ਕਿੰਨੇ ਦਿਨ ਦੀ ਸੂਈ,
ਹੋ ਗਏ ਵੀਰੇ ਬਾਰਾਂ ਤੇਰਾਂ ਦਿਨ ਮੰਗੂ ਸੂਈ ਨੂੰ।
ਕਿੰਨਾ ਦੁੱਧ ਅੱਜ
ਦੁੱਧ ਵੀਰੇ ਤੇਰਾਂ ਕਿਲੋ ਹੈ ਹੁਣ ਹਾਜ਼ਰ, ਤੇਰਾਂ ਹੈ।
ਹਾਜ਼ਰ?
ਕੱਲ ਨੂੰ ਪੰਦਰਾਂ ਕਰੇ, ਅਠਾਰਾਂ ਕਰੇ, ਹਨਾ।
ਹਾਂਜੀ ਹਾਂਜੀ, ਤੇਰਾਂ ਤੇਰਾਂ ਲੀਟਰ ਤਿਆਰ ਹੈ।
ਹਾਂ, ਐਨ ਜਿਵੇਂ ਜਿਵੇਂ ਮਰਜ਼ੀ ਚੋਲੇ ਬੰਦਾ।
ਲੀਟਰ ਦਾ ਕਿ ਕੰਡੇ ਦਾ?
ਕੰਡੇ ਦਾ, ਕੰਡੇ ਦਾ ਤੇਰਾਂ ਕਿਲੋ।
ਕੰਡੇ ਦਾ ਤੇਰਾਂ ਕਿਲੋ। ਠੀਕ ਆ ਗੱਲ, ਇਹ ਕੰਡੇ ਵਾਲਾ ਦੁੱਧ ਦੱਸਿਆ ਬਾਈ, ਕਹਿੰਦਾ ਤੇਰਾਂ ਕਿਲੋ ਆ।
ਹਾਂ,
ਲੈ ਚੱਲੋ ਫੌਜੀ ਸਾਹਿਬ ਇਹਨੂੰ। ਤੇ ਸੂਆ ਆ ਗਈ ਦੂਜਾ, ਬੂਰੀ ਇਹ ਕੱਟੀ ਆ ਗਈ ਨਾਲ ਹਨਾ, ਤੇਲੀਆ ਬੂਰੀ ਫੁੱਲ ਵੱਡੀ।
ਪੂਰੀ ਕੱਟੀ ਨਾਲ ਬਾਈ।
ਤੇ ਖਾਸ ਗੱਲ ਇਹਦੀ ਇਹ ਆ ਵੀ ਖੜਮੇ ਪੁੱਠੇ ਚ ਆ ਗਈ, ਵੱਡੀ ਝੋਟੀ ਆ ਗਈ ਫੁੱਲ ਆ। ਲੈ ਚੱਲ ਲੈ ਚੱਲ। ਚਬਾਈ ਦੀ ਕਿਵੇਂ ਕਾਲੇ?
ਚਵਾਈ ਬਹੁਤ ਵਧੀਆ ਵੀਰੇ, ਰੂਮ ਵਰਗਾ ਚੋਣਾ ਪੁੱਲ।
ਸੌ ਦੀ ਸੌ ਆ।
ਹਾਂ, ਐਨ ਮੋਟਾ ਚੋਣਾ, ਇਹ ਤਾਂ ਮੂਹਰੇ ਆਉਣ ਵਾਲੀ ਗੱਲ ਹੈ ਮਾੜਾ ਜਿਹਾ।
ਲੰਬੀ ਬਹੁਤ ਆ ਤੇ ਵੱਡੀ ਵੀ ਫੁੱਲ ਆ ਗਈ ਹੈ ਨਾ।
ਹੂੰ ਹਾਂ ਵੀਰੇ ਵਧੀਆ,
ਆ ਲੰਬੀ ਤੇ ਵੱਡੀ ਆ ਗਈ ਪੂਰੀ ਫੁੱਲ। ਇੱਥੋਂ ਕਰਾ ਦੀ ਲੱਭੀ ਤਸੱਲੀ ਓਏ। ਇਹ ਇੱਥੇ ਰੋਕ ਲਈ ਫੌਜੀ ਮਾੜੀ ਜੀ, ਰੋਕ ਲੈ ਰੋਕ ਲੈ ਰੋਕ ਲੈ।
ਕਿਸੇ ਪੱਖੋਂ ਵੀ ਯਾਰ ਹੱਥ ਤਰ੍ਹਾਂ ਨਹੀਂ ਹੈਗਾ ਝੋਟੀ ਦੇ।
ਸੌ ਦੀ ਸੌ ਹੈ।
ਹਾਂ, ਸਿੰਗੀ ਸੁੰਗੀ ਕਰੀਓ, ਪਿੱਠ ਪੋੜਾ, ਲੰਬੀ ਉੱਚੀ ਬਹੁਤ ਹੈ।
ਠੀਕ ਆ ਗੱਲ ਆ।
ਹਾਂ,
ਕੇਰਾਂ ਹੋਰ ਕਮਾ ਦੇ ਉਰੋਂ, ਲਿਆ ਲਿਆ ਲਿਆ, ਕੇਰਾਂ ਹੋਰ ਕਮਾ ਦੇ, ਤਸੱਲੀ ਕਰਾ ਦੇ।
ਬੱਚੇ ਦੇ ਅੱਡ ਕੈਮਰਾ ਮਾਰਦੀ
ਚਬਾਈ ਦੇ ਕੱਢਦੀ ਆ ਕੰਡੇ, ਜਿੱਦਾਂ ਦਾ ਥਣ ਉਦਾਂ ਦੀ ਚਬਾਈ।
ਐਨ ਵੀਰੇ, ਮੋਟਾ ਚੋਣ ਮਿਲੂਗਾ ਐਨ। ਚੋਣ ਚੋਣ ਦਾ ਤੈਨੂੰ ਪਤਾ ਵੀਰੇ ਮੂਹਰੇ ਆਉਣ ਵਾਲਾ ਕੰਮ ਹੁੰਦਾ। ਕੱਲ ਨੂੰ ਬੰਦਾ ਏਡੀ ਦੂਰੋਂ ਆ ਕੇ ਸਾਈ ਪਾ ਕੇ ਚੋਣ ਨਾ ਵਧੀਆ ਹੋਵੇ, ਫਿਰ ਉਹਦਾ ਫਾਇਦਾ ਨਹੀਂ ਹੈਗਾ।
ਠੀਕ ਆ ਗੱਲ, ਤੇ ਇੱਥੋਂ ਕਰਾ ਲੱਭੀ ਚੈੱਕ ਓਏ। ਮਾਲ ਗੱਡੀ ਦੇ ਡੱਬੇ ਜਿੱਡੀ ਆ ਨਾ, ਫੁੱਲ ਵੱਡੀਆਂ 'ਚ ਹੀ ਆ ਗਈ।
ਹਾਂ,
ਅੱਜ ਤੇਰਾਂ ਕਿਲੋ ਦੁੱਧ ਬਾਈ ਕਹਿੰਦਾ ਕੰਡੇ ਦਾ ਹਾਜ਼ਰ। ਮੈਲੇ ਤਾਂ ਨਹੀਂ ਲੱਗੀ ਅਜੇ?
ਨਹੀਂ ਮੈਲੇ ਨਹੀਂ ਵੀਰੇ ਚੱਲੀ ਹਲੇ,
ਆ ਮੈਲੇ ਝੋਟੀ ਬਾਈ ਕਹਿੰਦਾ ਹਜੇ ਚੱਲਣੀ ਆ। ਤੇਲੀਆ ਬੂਰੀ ਆ ਗਈ, ਤੇ ਮੈਲੇ ਮੂਲੇ ਚੱਲ ਕੇ ਕਿੰਨਾ ਕੁ ਕਰ ਸਕਦੀ ਆ?
ਵੱਧ ਸਕਦੇ ਵੀ ਲੀਟਰ ਡੇਢ ਲੀਟਰ ਹੋਰ ਵੱਧ ਸਕਦੇ, ਬਾਕੀ ਉਹੀ ਗੱਲ ਆਪਣੀ ਕੇਅਰ ਤੇ, ਕਿਤੇ ਤੇਰਾਂ ਤੋਂ ਦਸ ਤੇ ਵੀ ਰਹਿ ਸਕਦਾ ਅਗਲੀ ਸੇਵਾ ਨਾਲ ਬਈ, ਇਹਦਾ ਆਪਣੀ ਕੇਅਰ ਤੇ ਹੈ।
ਠੀਕ ਹੈ, ਠੀਕ ਹੈ ਗੱਲ, ਠੀਕ ਹੈ ਗੱਲ। ਉਰਲੇ ਬੰਨੇ ਕਰਾ ਦੇ ਲੱਭੀ ਚੈੱਕ।
ਹਾਂ,
ਉਹ ਬਾਈ ਕਹਿੰਦਾ ਤੁਹਾਡੀ ਕੇਅਰ ਤੇ ਡਿਪੈਂਡ ਆ, ਜਿੰਨਾ ਦੁੱਧ ਦੱਸਾਂਗੇ ਕਾਲੇ ਇੱਥੋਂ ਤਸੱਲੀ ਕਰਾ ਕੇ ਦੇ ਦਾਂਗੇ ਟਾਈਮ ਤੋਂ ਟਾਈਮ।
ਇੱਥੋਂ ਤਸੱਲੀ ਕਰਾਵਾਂਗੇ। ਹਾਂ ਵੀਰੇ, ਇਹਨੂੰ ਜਿਵੇਂ ਮਰਜ਼ੀ ਚੋਲੇ ਬੰਦਾ।
ਇਹ ਇੱਥੋਂ ਲੱਭੀ ਸਾਰੀ ਦਿਖਾ ਦੀ ਸਾਈਡ ਤੋਂ, ਉਰੇ ਤੋਂ ਬਾਈ ਕਹਿੰਦਾ ਤੁਹਾਡੀ ਤਸੱਲੀ ਕਰਾਈ ਜਾਊ ਡੰਗ ਤੋਂ ਡੰਗ।
ਤੇ ਨਾਲ ਇਹਦੇ ਆ ਗਈ ਬੂਰੀ ਕੱਟੀ। ਤੇ ਪੈਸੇ ਕਾਲੇ ਕਿੰਨੇ ਲਵਾਂਗੇ ਇਹਦੇ?
ਇਹਦਾ ਇੱਕ ਸੱਤਰ ਹੈ ਵੀਰੇ।
ਇੱਕ ਲੱਖ ਤੇ ਮਾਫੀ ਕੋਈ?
ਸੱਤਰ ਹਜ਼ਾਰ। ਮਾਫੀ ਕਰ ਦਾਂਗੇ ਬਾ, ਮੈਂ ਬਾਅਦ ਜਮੀ ਖਿੱਚ ਕੇ ਜੇ ਪਾਉਣੇ ਨੇ, ਕਿਉਂਕਿ ਹੁਣ ਕੰਪੀਟੀਸ਼ਨ ਦਾ ਟਾਈਮ ਹੈ, ਵੀਡੀਓ ਪੈਂਦੀਆਂ ਨੇ ਬਹੁਤਾ, ਤੈਨੂੰ ਪਤਾ ਹੀ ਹੈ ਫਿਰ ਹਨਾ।
ਮੌਕੇ ਤੇ। ਠੀਕ ਹੈ ਗੱਲ, ਠੀਕ ਹੈ ਗੱਲ, ਠੀਕ ਹੈ ਗੱਲ।
ਹਾਂ
ਆ ਬਾਈ ਕਹਿੰਦਾ ਕੰਪੀਟੀਸ਼ਨ ਵਾਲਾ ਕੰਮ ਹੀ ਆ ਵੀ ਹੁਣ ਤਾਂ ਦਿਹਾੜੀ ਜੀ ਬਣਾਉਣ ਵਾਲਾ ਮਸਲਾ।
ਹਾਂ ਹਾਂ ਹਾਂ, ਦਿਹਾੜੀ, ਹਾਂ ਦਿਹਾੜੀ ਬਣੀ ਜਾਵੇ ਵੀਰੇ, ਬਹੁਤ ਐ ਊਂ ਲੱਗਦਾ ਇੱਥੋਂ ਚੱਲਦਾ ਕੰਮ ਰਹੇ।
ਠੀਕ ਹੈ ਗੱਲ। ਉਹ ਝੋਟੀ ਚੰਗੀ ਆ ਯਾਰ ਪੂਰੀ ਹਨਾ, ਵੱਡੀ ਆ।
ਹਾਂ ਝੋਟੀ ਵਧੀਆ ਵਧੀਆ।
ਆ ਵੱਡੀ ਆ ਗਈ। ਤੇ ਕੱਟੀ ਤੇ ਲੱਭੀ ਮਾਰ ਕੈਮਰਾ, ਕੱਟੀ ਇੱਕੋ ਰੰਗ ਦੀ ਬੂਰੀ ਆ ਗਈ ਹਨਾ।
ਹਾਂ ਵੀਰੇ,
ਜਿਹੜੇ ਭਰਾ ਨੂੰ ਸ਼ੌਂਕ ਹੁੰਦਾ ਵੀ ਇੱਕੋ ਰੰਗ ਦੀ ਬੂਰੀ ਲੈਣੀ ਆ ਨਾ, ਇੱਕੋ ਰੰਗ ਦੀ ਬੂਰੀ ਆ ਗਈ, ਕੋਈ ਮੱਥਿਓਂ ਬੱਲੀ ਨਹੀਂ, ਜਮਾਂ ਹੀ ਬੂਰੀ ਆ ਗਈ ਸਾਰੀ ਦੀ ਸਾਰੀ, ਹਲਕੀ ਜਿਹੀ ਪੂੰਛ ਬਾਈਟ ਆ ਗਈ। ਇੱਕ ਸੱਤਰ ਚ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ। ਤੇ ਦੋ ਨੰਬਰ ਵਾਲੀ ਦੇ ਪਹਿਲਾਂ ਨਾ ਸਿੰਗਾਂ ਦੀ ਮਾਰਦੀ ਲੱਭੀ ਕੈਮਰਾ, ਰੀਜਨਲ ਸਿੰਘ ਹੀ ਆ ਜਮੀ। ਇਹ ਇੱਥੋਂ ਕਰਾ ਤਸੱਲੀ। ਬੱਚਾ ਕੀ ਆ ਗਿਆ ਨਾਲ?
ਬੱਚਾ ਕੱਟਾ ਵੀਰੇ,
ਆ ਗਿਆ ਮੇਲ ਕਾਫ ਆ। ਤੋਰੋ ਤੋਰੋ ਫੌਜ ਸਾਹਿਬ, ਸੂਆ ਇਹਦਾ
ਤੋੜ ਦਿਓ ਵੀ। ਇਹਦਾ ਪਹਿਲੇ ਨੇ ਵੀਰੇ, ਪਹਿਲਣਾ ਅੱਛੇ ਹੈ, ਜੱਗੀ ਹੈ ਪਹਿਲਣਾ ਵੀਰੇ।
ਪਹਿਲਣ ਹੈ, ਛਿੱਗੀ ਹੈ, ਪਹਿਲਣਾ।
ਹਾਂ ਹਾਂ ਵੀਰੇ, ਵੱਡੀ ਹੈ ਪੂਰੀ।
ਕੱਦ ਇਹਦਾ ਵੀ ਫੁੱਲ ਆ ਗਿਆ ਨਾ, ਆ ਕੱਦ ਇਹਦਾ ਵੀ ਮਤਲਬ ਪੂਰਾ ਫੁੱਲ ਆ ਗਿਆ। ਤੇ ਦੁੱਧ ਹਾਜ਼ਰ ਕਿੰਨਾ ਇਹਦੇ ਕੋਲ?
ਦੁੱਧ ਹਾਜ਼ਰ ਵੀਰੇ ਅਜੇ ਚੌਥੇ ਦਿਨ ਚ ਹੈ, ਸਟਾਰਟਿੰਗ ਤੋਂ ਗਿਆਰਾਂ ਕਿਲੋ ਤੋਂ ਬੋਲਾ ਸਟਾਰਟਿੰਗ ਹੋਈ ਹੈ, ਗਿਆਰਾਂ ਬਾਰਾਂ ਕਿਲੋ ਤੋਂ।
ਹਾਂਜੀ, ਗਿਆਰਾਂ ਕਿਲੋ ਤੋਂ।
ਅਜੇ ਬੱਚੇ ਦੇ ਕੈਮਰਾ ਮਾਰਦੇ ਨਾੜੂਆ ਲੈ ਖਿੱਚ ਕੇ ਦੰਦ ਪੱਟ ਕੇ ਦਿਖਾ ਦਾਂਗੇ ਆਪਾਂ ਅਗਲੇ ਨੂੰ, ਜਿਵੇਂ ਅਗਲੀ ਤਸੱਲੀ ਹੁੰਦੀ ਉਵੇਂ ਕਰ ਦਾਂਗੇ।
ਠੀਕ ਆ, ਜਿਵੇਂ ਤਸੱਲੀ ਹੋਊ ਉਵੇਂ ਹੀ ਕਰਾਵਾਂਗੇ।
ਹਾਂ ਹਾਂ, ਔਰ ਚੋਚ ਵੀ ਆ ਖੁੱਲਾ ਮੋਟਾ ਐਨ ਵਧੀਆ।
ਆਜੋ ਫੌਜੀ ਸਾਹਿਬ, ਕੇਰਾਂ ਹੋਰ ਲਿਆ ਉਰਲੇ ਬੰਨੇ। ਠੀਕ ਆ ਗੱਲ।
ਹਾਂ
ਇਹ ਇੱਥੋਂ ਕਰਾ ਦੀ ਲੱਭੀ ਤਸੱਲੀ ਓਏ। ਲੈ ਚੱਲ ਲੈ ਚੱਲ ਲੈ ਚੱਲ, ਤੋਰੀ ਚੱਲ ਲਗਾਤਾਰ। ਕਿੰਨੇ ਦਿਨ ਦਾ ਸੂਆ?
ਵੱਡੀ ਬਹੁਤ ਹੈ। ਪੰਜਵਾਂ ਕਿਤਨਾ ਵੀਰੇ ਅੱਜ ਹਲੇ, ਮਤਲਬ ਕਿ ਕੱਲੇ ਦੁੱਧ ਪੈਣ ਲੱਗ ਗਿਆ ਯਾਰ।
ਓਕੇ, ਪਹਿਲਣ ਕੱਟੀ, ਪੰਜਾਂ ਦਿਨਾਂ ਦੀ ਸੂਈ, ਗਿਆਰਾਂ ਕਿਲੋ ਬੋਲੀ ਹਾਜ਼ਰ।
ਹਾਂ ਬੋਲੀ ਸੀਗਾ ਪਹਿਲਾਂ।
ਤੇ ਬੱਚੇ ਤੇ ਲੱਭੀ ਜ਼ਰੂਰ ਮਾਰਦੀ ਕੈਮਰਾ, ਬੱਚੇ ਦੀ ਤਸੱਲੀ ਕਰਾ ਦੀ।
ਦਿਖਾ ਦਿਖਾ ਦੇ
ਤੇ ਆ ਆ ਗਿਆ ਬੱਚਾ, ਇੱਥੋਂ ਮਾਰਦੀ ਕੈਮਰਾ। ਕਿੰਨਾ ਦੁੱਧ ਚ ਪਾਊਗੀ ਪੀਕ ਲੈਵਲ ਦੇ?
ਦੁੱਧ ਵੀਰੇ ਬਾਲਾ ਨਹੀਂ ਮੈਂ ਕਹਿੰਦਾ, ਦੇਖੋ ਅਠਾਰਾਂ ਉੱਨੀ ਕਿਲੋ, ਪੰਦਰਾਂ ਕਿਲੋ ਦੀ ਐਨ ਗਰੰਟੀ ਹੋ ਗਈ ਆਪਣੀ।
ਠੀਕ ਆ ਗੱਲ, ਪੰਦਰਾਂ ਕਿਲੋ।
ਹਾਂ ਪੰਦਰਾਂ ਕਿਲੋ ਦੀ, ਬਾਕੀ ਕੱਦ ਕਾਠ ਵੱਧ ਵੀ ਸਕਦੀ ਹੈ, ਪੰਦਰਾਂ ਕਿਲੋ ਆਰਾਮ ਨਾਲ ਦਊਗੀ ਯਾਰ।
ਠੀਕ ਆ ਗੱਲ। ਇਹ ਇੱਥੋਂ ਤਸੱਲੀ ਕਰਾ ਇਹਦੀ।
ਹਰ ਚੋਣ ਚਾਣ ਬੜਾ ਹੈ ਝੋਟੀ ਦਾ।
ਹਾਂ, ਪਹਿਲਣ ਕੱਟੀ ਕੋਲ ਪੰਜਵੇਂ ਦਿਨ ਗਿਆਰਾਂ ਬਾਰਾਂ ਕਿਲੋ ਬੋਲੀ ਆ।
ਹਾਂ ਕੱਦ ਪਹਿਲੀ ਕਿਤਾ ਯਾਰ, ਪਹਿਲਾਂ ਗੱਡੀ ਏਡੀ ਬਦਾਰੂ ਜਿੱਡੀ ਮਿਲਦੀ ਹੋਣੀ।
ਠੀਕ ਆ ਗੱਲ।
ਕੱਦ ਦੇਖ ਝੋਟੀ ਦਾ ਕਿੱਡਾ ਹੈ।
ਵੱਡੀ ਉਰਲੇ ਬੰਨੋਂ ਕਰਾ ਦੀ ਲੱਭੀ ਚੈੱਕ।
ਹਾਂ
ਇਹ ਇੱਥੋਂ ਮਾਰਦੀ ਕੈਮਰਾ। ਤੇ ਇੱਕੋ ਬਰੀਕ ਜੀ ਬਚੀ ਜੀ ਨਾ ਮਾਤਰ ਜੀ ਹਨਾ।
ਉਹ ਤਾਂ ਵੀਰੇ ਨਿਸ਼ਾਨੀ ਜੀ ਹੈ ਉਹ ਤਾਂ।
ਠੀਕ ਹੈ ਗੱਲ, ਇੱਕ ਵਾਰੀ ਚੈੱਕ ਕਰਾ ਦੀ।
ਹਾਂ ਉਹਦਾ ਆਪਾਂ ਵੀ ਦੇਖੋ ਤਸੱਲੀ ਕਰਕੇ ਲਿਆਉਂਦੇ ਆ, ਕੱਲ ਨੂੰ ਵੇਚਣੀਆਂ ਵੀ ਹਨਾ ਬਾਈ।
ਹਾਂਜੀ, ਚਲਦੀ ਚੁਲਦੀ ਤਾਂ ਨਹੀਂ?
ਵੀਰੇ ਉਹਦਾ ਨਾਂ ਜਿਵੇਂ ਆਪਾਂ ਮੌਕਾ ਕਹਿੰਦੇ ਮੌਕਾ ਜਾ, ਉਹ ਚੀਜ਼ ਹੈ, ਮੌਕਾ ਜੀ ਹੈ।
ਠੀਕ ਹੈ। ਤੇ ਪੈਸੇ ਕਿੰਨੇ ਕਾਲੇ ਦੇ?
ਇਹਦਾ ਇੱਕ ਅੱਸੀ ਹੈ ਵੀਰੇ, ਅੱਸੀ ਹਜ਼ਾਰ ਰੁਪਇਆ ਕਰ ਦਾਂਗੇ ਵੀਰੇ, ਕੋਈ ਗੱਲ ਨਹੀਂ।
ਇੱਕ ਲੱਖ ਤੇ ਛੋਟ ਛੱਪਾ ਹੋ ਜੂ ਇੱਕ ਅੱਸੀ ਚੋਂ, ਜੇ ਕੋਈ ਦੋਨੀ ਲੈਂਦਾ ਫਿਰ ਉਦਾਂ ਦਾ ਹੋ ਜੂ।
ਹਾਂ ਦੋਨੇ ਲੈਂਦਾ ਕੋਈ ਗੱਲ ਨਹੀਂ, ਕਰ ਦਾਂਗੇ। ਹਾਂ ਕੋਈ ਚੱਕਰ ਨਹੀਂ, ਕਰ ਦਾਂਗੇ ਮਾਨਤਾ ਨਾਲ।
ਠੀਕ ਹੈ ਗੱਲ। ਉਰਲੇ ਬੰਨੇ ਆ ਜਾ। ਫੇਰ ਬਾਈ ਕਹਿੰਦਾ ਮਾਨਤਾ ਨੂੰ ਉਦਾਂ ਦਾ ਹੋ ਜੂਗਾ।
ਉਹ ਚ ਹੋਰ ਹੋ ਜਾਂਦਾ ਗੁਰੀ, ਆਪਾਂ ਕਈ ਵਾਰੀ ਦੋਵਾਂ ਦਾ ਬੋਲਦੇ ਨੇ ਨਾ, ਫਿਰ ਬਾਅਦ ਚ ਸੌਦਾ ਕੱਲੀ ਦਾ ਹੁੰਦਾ, ਫਿਰ ਅਗਲਾ ਹਟ ਜਾਂਦਾ।
ਠੀਕ ਹੈ।
ਹੂੰ
ਮੀਣੀ ਕਰਾ ਚੈੱਕ ਲੱਭੀ ਓਏ, ਮੀਣੀ ਦਾ ਕਰਾ ਤੋਹਫਾ ਚੈੱਕ। ਬੱਚਾ ਕੀ ਆ ਗਿਆ ਨਾਲ ਇਹਦੇ?
ਮੀਣੀ ਥੱਲੇ ਕੱਟੀ ਹੈ ਵੀਰੇ, ਕੱਟਾ ਸੌਰੀ ਕੱਟਾ ਹੈ, ਕੱਟਾ ਕੱਟੀ ਦਾ ਉਸ ਥੱਲੇ।
ਕੱਟੀ। ਓਕੇ, ਕੱਟਾ ਆ ਗਿਆ, ਮੇਲ ਕਾਫ ਆ ਗਿਆ।
ਹਾਂਜੀ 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 ਕੀ ਹੋ ਗਿਆ?
ਤੋਰੋ ਫਸਾ ਖੋਲ। ਤੇ ਬਾਕੀ ਸੱਜਣੋ ਤੁਰਦੀ ਦੀ ਜੱਜਮੈਂਟ ਕਰ ਸਕਦੇ ਹੋ। ਮੀਣੀ ਦਾ ਤੋਹਫਾ ਪੀਸ ਲੱਗਿਆ ਤੁਹਾਨੂੰ ਦਿਖਾਉਣਾ, ਸਾਫ ਸੁਥਰੀ ਆ ਗਈ ਪੂਰੀ ਫੁੱਲ।
ਹੂੰ ਆ ਜਾ।
ਸੂਆ ਕਾਲੇ
ਪਹਿਲਣਾ ਵੀਰੇ, ਚਾਰ ਦੰਦ ਹੈ ਮੂੰਹ ਵਾਲੇ, ਪੰਦਰਾਂ ਕਿਲੋ ਕੰਡੇ ਵਾਲਾ ਦੁੱਧ ਦੇ ਦੂੰਗਾ ਮੈਂ, ਤਿਆਰ ਹੈ ਨਾ।
ਦੰਦੋਂ ਚੌਗੀ, ਸੂਆ ਪਹਿਲਾ, ਦੁੱਧ ਹਾਜ਼ਰ ਕਿੰਨਾ
ਹਾਂ ਹਾਂ ਪੰਦਰਾਂ ਕਿਲੋ ਕੰਡੇ ਵਾਲਾ ਦੁੱਧ ਹੈ ਵੀਰੇ ਵਾਲੇ, ਹੋ ਗਏ ਤੇਰਾਂ ਚੌਦਾਂ ਦਿਨ ਹੋ ਗਏ ਸੂਈ ਨੂੰ।
ਕੰਡੇ ਦਾ? ਮੈਲੇ ਤਾਂ ਨਹੀਂ ਲੱਗੀ?
ਨਹੀਂ ਮੈਲੇ ਨਹੀਂ ਲੱਗੀ ਹੈਗੀ।
ਠੀਕ ਆ ਗੱਲ।
ਮੈਲੇ ਮੂਲੇ ਬਾਈ ਕਹਿੰਦਾ ਲੱਗੀ ਨਹੀਂ। ਚਾਰ ਦੰਦ ਮੀਣੀ ਕੋਲੇ, ਪੰਦਰਾਂ ਕਿਲੋ ਅੱਜ ਕੰਡੇ ਤੇ ਨਾ ਬਾਈ ਕਹਿੰਦਾ ਤੋਲ ਕੇ ਦੇ ਦਿਆਂਗੇ। ਡੰਗ ਤੋਂ ਡੰਗ ਤਸੱਲੀ ਕਰਨ ਦਾ ਤੁਹਾਡਾ ਫਰਜ਼ ਹੈ, ਤਸੱਲੀ ਬਾਈ ਕਹਿੰਦਾ ਕਰਾਉਣੀ ਆ ਆਪਾਂ, ਜਿਹੜਾ ਵੀ ਸੱਜਣ ਆਊਗਾ ਇੱਥੇ।
ਸਿੰਘ ਹਲਦੇ ਨੇ ਦੇਖ ਦੋਨੇ ਵੀਰੇ, ਕੋਈ ਐ ਨਹੀਂ, ਅਗਲਾ ਚੈੱਕ ਕਰਕੇ ਲੈ ਜਾਏ ਜਾਨਵਰ।
ਠੀਕ ਆ ਗੱਲ। ਆ ਦੋਹੇ ਸਿੰਘ ਹਲਦੇ ਆ ਗਏ, ਨਾਲ ਆ ਗਿਆ ਮੇਲ ਕਾਫ, ਪਿਓਰ ਚਾਰ ਦੰਦ ਵਾਲੇ, ਪਿਓਰ ਚੌਗੀ।
ਦੋਵੇਂ ਸਿੰਘ। ਹਾਂ, ਚਾਰ ਚੌਗੀ ਵੀਰੇ ਹੈ ਨਾ। ਹਾਂ,
ਠੀਕ ਆ ਗੱਲ। ਆ ਦੰਦੋਂ ਆ ਗਈ ਬਾਈ ਕਹਿੰਦਾ ਪਿਓਰ ਚੌਗੀ ਤੇ ਦੁੱਧ ਆ ਗਿਆ ਪੰਦਰਾਂ ਕਿਲੋ ਥੱਲੇ।
ਆ ਜਾ, ਆਇਆ ਆਇਆ, ਮਾਰ ਕੈਮਰਾ,
ਓਕੇ ਆ, ਓਕੇ ਆ, ਓਕੇ ਆ। ਬਾਕੀ ਜਿਹੜਾ ਭਰਾ ਆਊਗਾ ਤਸੱਲੀ ਕਰ ਲੂ, ਕੋਈ ਦਿੱਕਤ ਨਹੀਂ, ਤਸੱਲੀ ਹਰੇਕ ਪੱਖ ਤੋਂ ਕਰਾਈ ਜਾਊਗੀ।
ਐਨ ਤਸੱਲੀ ਕਰ ਦੇ,
ਪੰਦਰਾਂ ਕੰਡਾ ਲਵਾ ਕੇ ਕਿੰਨੇ ਪੈਸੇ ਲੈ ਲਾਂਗੇ?
ਐਨ ਕੰਡਾ ਲਵਾ ਕੇ ਦੂੰਗਾ ਵੀਰੇ।
ਕਿੰਨੇ ਰੁਪਏ ਵਾਲੇ?
ਇੱਕ ਲੱਖ ਪਚੱਤਰ ਹਜ਼ਾਰ ਲੈਣਾ, ਅੱਸੀ ਮੰਗ ਲਓ, ਪਚਾਸੀ ਮੰਗ ਲਓ, ਪਚੱਤਰ ਦੀ ਝੋਟੀ ਦੇ ਦਾਂਗੇ।
ਇੱਕ ਪਚੱਤਰ ਦੀ ਜੈਸ ਨੋ ਹੀ ਆ ਇਹਦੀ, ਇਹਦੀ ਇੱਕ ਪਚੱਤਰ ਦੀ ਜੈਸ ਨੋ ਰਹੂਗੀ।
ਹਾਂ, ਦੇ ਦਾਂਗੇ। ਹਾਂ
ਪੰਦਰਾਂ ਕੰਡੇ ਬਾਈ ਕਹਿੰਦਾ ਲਵਾ ਕੇ ਦੇ ਦਾਂਗੇ, ਮੈਲੇ ਲੱਗਣ ਦੀ ਗਾਰੰਟੀ ਰਹੂ।
ਹਾਂ, ਮੈਲੇ ਦੀ ਗਰੰਟੀ ਹੋਊਗੀ।
ਠੀਕ ਆ ਗੱਲ। ਤੇ ਨੰਬਰ ਬੋਲ ਦਿਓ ਤੁਹਾਡਾ।
ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਤਰਾਨਵੇਂ ਨੜਿਨਵੇਂ ਚਾਰ ਸੌ।
ਹਾਂਜੀ, ਪਚਾਨਵੇਂ ਨੌ ਸੌ ਵੀਹ ਨੜਿਨਵੇਂ ਚਾਰ ਸੌ ਤਰਾਨਵੇਂ ਬਾਈ ਦਾ ਨੰਬਰ ਆ। ਤਿੰਨ ਝੋਟੀਆਂ ਦਿਖਾਤੀਆਂ ਕਮਾਲ ਤੋਂ ਕਮਾਲ ਦੀਆਂ। ਜਿਹੜਾ ਵੀ ਪਸ਼ੂ ਤੁਹਾਨੂੰ ਪਸੰਦ ਆਉਂਦਾ, ਨੇੜੇ ਆ ਕੇ ਤਸੱਲੀ ਕਰਕੇ ਪਾਸ ਕਰਕੇ ਬਾਈ ਤੋਂ ਲੈ ਜਿਓ। ਧੰਨਵਾਦ ਜੀ।